ਮੇਰਾ ਫਰਜ਼ ਬਣਦਾ ਸੀ ਤੈਨੂੰ ਸਾਰੀ ਗੱਲ ਦੱਸਣ ਦਾ, ਮੈਂ ਤੈਨੂੰ ਦੱਸਤੀ। ਜੇ ਮੈਂ ਤੇਰੇ ਨਾਲ ਗੱਲ ਨਾ ਕਰਦੀ, ਕੱਲ ਨੂੰ ਤੂੰ ਹੀ ਕਹਿਣਾ ਸੀ ਵੀ ਤੁਸੀਂ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ। ਹੁਣ ਤੂੰ ਹੀ ਦੇਖ ਲੈ ਭਾਈ ਵੀ ਕੀ ਕਰਨਾ ਕੀ ਨਹੀਂ। ਹੁਣੇ ਤੇ ਆਇਆ ਸੀ, ਹੁਣ ਫਿਰ ਤੁਰ ਪਿਆ ਤੂੰ ਉੱਧਰ ਨੂੰ।
ਨਾ ਮਾਮੀ ਜੀ, ਮੈਨੂੰ ਇੱਕ ਗੱਲ ਦੱਸੋ। ਪਹਿਲਾਂ ਤਾਂ ਮੇਰੇ ਮੰਮੀ ਆਏ, ਤੁਸੀਂ ਉਹਨਾਂ ਕੋਲੇ ਸਾਰੀਆਂ ਮੇਰੀਆਂ ਗੱਲਾਂ ਕਰੀ ਗਏ ਵੀ ਇਹ ਭੂਆ ਕੋਲੇ ਜਾਣ ਦੀ ਜਿੱਦ ਕਰਦੀ ਐ, ਮੇਰੀ ਕੋਈ ਗੱਲ ਮੰਨਦੀ ਨਹੀਂ। ਹੁਣ ਇਹ ਆਏ ਤਾਂ ਇਹਨਾਂ ਕੋਲੇ ਲੈ ਕੇ ਬਹਿ ਗਏ ਉਹੀ ਗੱਲਾਂ। ਤੁਸੀਂ ਕਿਉਂ ਇਹਨਾਂ ਨੂੰ ਮੇਰੇ ਖਿਲਾਫ ਕਰੀ ਜਾਂਦੇ ਹੋ, ਮੇਰੇ ਖਿਲਾਫ ਕੰਨ ਭਰੀ ਜਾਂਦੇ ਹੋ? ਨਾਲੇ ਮੈਂ ਤਾਂ ਕੋਈ ਮਾੜੀ ਗੱਲ ਕਰੀ ਹੀ ਨਹੀਂ।
ਜੇ ਮਾੜੀ ਨਹੀਂ ਤੇ ਚੰਗੀ ਵੀ ਕਿਹੜੀ ਕਹੀ ਐ? ਅਸੀਂ ਤਾਂ ਸਾਰੇ ਕਹੀ ਜਾਂਦੇ ਆ ਵੀ ਜਾਣਾ ਨਹੀਂ, ਤੂੰ ਕੱਲੀ ਓ ਜਿੱਦ ਤੇ ਅੜੀ ਪਈ ਐ ਵੀ ਭੂਆ ਕੋਲੇ ਜਾਣਾ ਹੈ। ਖਿਲਾਫ ਮੈਂ ਨਹੀਂ ਚੱਲਦੀ, ਖਿਲਾਫ ਤਾਂ ਤੂੰ ਚੱਲਦੀ ਐ ਸਾਰਿਆਂ ਦੇ, ਜਿਹੜੀ ਆਪਣੀ ਜਿੱਦ ਤੇ ਅੜੀ ਪਈ ਐ।
ਨਾ ਮਾਮੀ ਜੀ, ਮੈਨੂੰ ਕੋਈ ਰਾਹ ਸਿਰ ਦੀ ਗੱਲ ਕਹਿਣ ਦਾ ਵੀ ਹੱਕ ਨਹੀਂ? ਮੈਂ।